ਯੂਐਨ 'ਚ ਕਸ਼ਮੀਰ ਦਾ ਮੁੱਦਾ ਚੁੱਕ ਬੈਕਫੁੱਟ ਤੇ ਆਉਣ ਵਾਲੇ ਪਾਕਿਸਤਾਨ ਦੇ ਪੀਐਮ ਨਵਾਜ਼ ਸ਼ਰੀਫ ਤੇ ਯੂਐਨ 'ਚ ਭਾਰਤ ਦੇ ਨੁਮਾਇੰਦੇ ਸਈਦ ਅਕਬਰੁੱਦੀਨ ਨੇ ਨਿਸ਼ਾਨਾ ਸਾਧਿਆ, ਜਿਨ੍ਹਾਂ ਨੇ ਕਿਹਾ ਕਿ ਸ਼ਰੀਫ ਯੂਐਨ ਤੋਂ ਖਾਲੀ ਹੱਥ ਪਰਤੇ ਨੇ। ਸ਼ਰੀਫ ਨੇ ਯੂਐਨ 'ਚ ਕਸ਼ਮੀਰ ਅਤੇ ਬੁਰਹਾਨ ਵਾਨੀ ਦਾ ਮੁੱਦਾ ਚੁੱਕਿਆ, ਪਰ ਕਿਸੇ ਦੇਸ਼ ਨੇ ਉਹਨਾਂ ਦੀ ਗੱਲ ਨੂੰ ਤਵੱਜੋ ਨਹੀਂ ਦਿੱਤੀ। ਸ਼ਰੀਫ ਨੇ ਯੂਐਨ ਦੇ ਦੇਸ਼ਾਂ ਨੂੰ ਕਸ਼ਮੀਰ ਮਾਮਲੇ 'ਚ ਦਖਲ ਦੇਣ ਲਈ ਕਿਹਾ, ਪਰ ਚੀਨ ਦੇ ਇਲਾਵਾ ਬਾਕੀ ਸਾਰੇ ਦੇਸ਼ ਭਾਰਤ ਦੇ ਨਾਲ ਸਨ, ਜਿਸ ਮਗਰੋਂ ਹੁਣ 26 ਸਤੰਬਰ ਨੂੰ ਭਾਰਤੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਯੂਐਨ 'ਚ ਆਪਣਾ ਭਾਸ਼ਣ ਦੇਣਗੇ। ਪਾਕਿਸਤਾਨ ਦੇ ਇੱਕ ਅਖਬਾਰ ਨੇ ਪਾਕਿਸਤਾਨ ਨੂੰ ਭਾਰਤ ਖਿਲਾਫ ਕੂਟਨੀਤਿਕ ਹਮਲਾ ਤੇਜ਼ ਕਰਨ ਲਈ ਹੋਰ ਦੇਸ਼ਾਂ ਨਾਲ ਗੱਲਬਾਤ ਕਰਨ ਦੀ ਅਪੀਲ ਕੀਤੀ ਹੈ। ਅਖਬਾਰ ਦਾ ਨੇਸ਼ਨ ਨੇ ਆਪਣੀ ਸੰਪਾਦਕੀ 'ਚ ਕਿਹਾ ਕਿ ਚੀਨ ਪਹਿਲਾਂ ਤੋਂ ਹੀ ਪਾਕਿਸਤਾਨ ਦੇ ਪੱਖ ਵਿੱਚ ਹੈ। ਪਾਕਿਸਤਾਨ ਦੇ ਅੰਦਰੂਨੀ ਮੰਤਰੀ ਨਿਸਾਰ ਅਲੀ ਖਾਨ ਨੇ ਭਾਰਤ ਤੇ ਇਲਜ਼ਾਮ ਲਗਾਇਆ ਕਿ ਉਹ ਬਿਨਾਂ ਕਿਸੇ ਠੋਸ ਸਬੂਤ ਦੇ ਉੜੀ ਅੱਤਵਾਦੀ ਹਮਲੇ ਲਈ ਪਾਕਿਸਤਾਨ ਨੂੰ ਦੋਸ਼ ਦੇ ਰਿਹਾ ਹੈ ਅਤੇ ਉਹਨਾਂ ਘਟਨਾ ਦੀ ਜਾਂਚ 'ਚ ਭਾਰਤ ਦੇ ਨਾਲ ਤੁਰੰਤ ਸਹਿਯੋਗ ਦੀ ਕਿਸੇ ਵੀ ਸੰਭਾਵਨਾ ਨੂੰ ਖਾਰਜ ਕਰ ਦਿੱਤਾ। ਖਾਨ ਨੇ ਕਿਹਾ ਕਿ ਭਾਰਤ ਕੋਲ ਖੁਦ ਕੋਈ ਸਬੂਤ ਨਹੀਂ ਹੈ ਅਤੇ ਪਾਕਿਸਤਾਨ ਕਿਸੇ ਜਾਂਚ 'ਚ ਕਿਵੇਂ ਮਦਦ ਕਰੇਗਾ। ਉੱਥੇ ਪਾਕਿਸਤਾਨੀ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਸਬੂਤਾਂ ਬਿਨਾਂ ਪਾਕਿਸਤਾਨ ਤੇ ਇਲਜ਼ਾਮ ਲਗਾਉਣ ਨੂੰ ਲੈ ਕੇ ਭਾਰਤ ਦੀ ਨਿੰਦਾ ਕੀਤੀ ਹੈ ਅਤੇ ਦਾਅਵਾ ਕੀਤਾ ਕਿ ਉੜੀ 'ਚ ਹੋਇਆ ਹਮਲਾ ਕਸ਼ਮੀਰ 'ਚ ਹਾਲਾਤ ਨੂੰ ਲੈ ਕੇ ਲੋਕਾਂ ਦੀ ਪ੍ਰਤੀਕਿਰਿਆ ਦਾ ਨਤੀਜਾ ਹੋ ਸਕਦਾ ਹੈ। ਉੜੀ 'ਚ ਹਮਲਾ ਕਰਨ ਪਿੱਛੋਂ ਢੇਰ ਕੀਤੇ ਅੱਤਵਾਦੀਆਂ ਕੋਲੋਂ ਦੋ ਨਕਸ਼ੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ 'ਚ ਸਧਾਰਨ ਭੂਗੋਲਿਕ ਸਥਿਤੀ ਦਾ ਬਿਊਰਾ ਸ਼ਾਮਲ ਹੈ। ਸੈਨਾ ਉਸ ਜਗ੍ਹਾ ਦੀ ਪਛਾਣ ਕਰਨ 'ਚ ਜੁਟੀ ਹੈ ਜਿੱਥੋਂ ਅੱਤਵਾਦੀ ਭਾਰਤ ਵਿੱਚ ਦਾਖਲ ਹੋਏ ਸਨ। ਅੱਜ ਕੇਰਲ ਦੇ ਕੋਝੀਕੋਡ 'ਚ ਚੱਲ ਰਹੀ ਬੀਜੇਪੀ ਦੀ ਰਾਸ਼ਟਰੀ ਪ੍ਰੀਸ਼ਦ ਦੀ 3 ਦਿਨਾਂ ਬੈਠਕ ਦਾ ਦੂਜਾ ਦਿਨ ਹੈ, ਜਿਸ 'ਚ ਪ੍ਰਧਾਨ ਮੰਤਰੀ ਵੀ ਸ਼ਾਮਲ ਹੋਣਗੇ ਅਤੇ ਜਨਸਭਾ ਨੂੰ ਸੰਬੋਧਿਤ ਕਰਨਗੇ। ਇਸ ਰੈਲੀ ਤੇ ਨਜ਼ਰਾਂ ਟਿਕੀਆਂ ਰਹਿਣਗੀਆਂ, ਕਿਉਂਕਿ ਉੜੀ ਹਮਲੇ ਪਿੱਛੋਂ ਪਹਿਲੀ ਵਾਰ ਪ੍ਰਧਾਨ ਮੰਤਰੀ ਕਿਸੇ ਜਨਤਕ ਮੰਚ ਤੋਂ ਭਾਸ਼ਣ ਦੇਣਗੇ। ਜੰਮੂ ਕਸ਼ਮੀਰ 'ਚ ਸੁਰੱਖਿਆ ਬਲਾਂ ਦੀ ਭਰਤੀ ਚੱਲ ਰਹੀ ਹੈ, ਜਿਸ 'ਚ ਭਰਤੀ ਨਾ ਹੋਣ ਲਈ ਅੱਤਵਾਦੀ ਅਤੇ ਵੱਖਵਾਦੀ ਲੋਕਾਂ ਨੂੰ ਧਮਕੀਆਂ ਵੀ ਦੇ ਰਹੇ ਨੇ। ਇਸ ਵਿਚਾਲੇ ਇੱਥੋਂ ਦੀਆਂ ਕੁੜੀਆਂ ਵੀ ਵੱਧ ਚੜ੍ਹ ਕੇ ਭਰਤੀ ਲਈ ਪਹੁੰਚੀਆਂ ਨੇ। ਬੀਐਸਐਫ, ਸੀਆਰਪੀਐਫ ਅਤੇ ਐਸਐਸਬੀ 'ਚ ਭਰਤੀ ਨੂੰ ਲੈ ਕੇ ਕੁੜੀਆਂ ਵੱਡੀ ਗਿਣਤੀ 'ਚ ਪਹੁੰਚੀਆਂ, ਜਿਨ੍ਹਾਂ ਦੇ ਹੌਸਲੇ ਬੁਲੰਦ ਨੇ। ਮੁੰਬਈ ਤੋਂ ਸਟੇ ਉਰਨ 'ਚ ਕਥਿਤ ਤੌਰ ਤੇ ਦੇਖੇ ਗਏ ਸ਼ੱਕੀਆਂ ਦਾ ਹਾਲੇ ਤੱਕ ਕੋਈ ਸੁਰਾਗ ਨਹੀਂ ਮਿਲਿਆ। ਪੁਲਿਸ ਦੇ ਕਮਾਂਡੋ ਦਾ ਸਰਚ ਅਭਿਆਨ ਜਾਰੀ ਹੈ, ਜਦਕਿ ਨੇਵੀ ਨੇ ਸਰਚ ਅਭਿਆਨ ਓਵਰ ਕਰ ਦਿੱਤਾ ਹੈ। ਸ਼ੱਕੀਆਂ ਨੂੰ ਵੇਖਣ ਦਾ ਦਾਅਵਾ ਕਰਨ ਵਾਲੇ ਵਿਦਿਆਰਥੀਆਂ ਤੋਂ ਵੀ ਸੁਰੱਖਿਆ ਏਜੰਸੀਆਂ ਨੇ ਪੁੱਛਗਿੱਛ ਕੀਤੀ ਹੈ। ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ ਆਉਣ ਵਾਲੀ ਫਿਲਮ MSG ਦਾ ਵਾਰੀਅਰ ਲਾਇਨ ਹਾਰਟ ਦੇ ਪ੍ਰਮੋਸ਼ਨ ਲਈ ਸਿਰਸਾ ਵਿੱਚ ਖਾਸ ਬੰਦੋਬਸਤ ਕੀਤੇ ਗਏ। ਦੀਵਿਆਂ ਦੀ ਜਗਮਗ ਇਸ ਮੌਕੇ ਸਭ ਦੀ ਖਿੱਚ ਦਾ ਕੇਂਦਰ ਸੀ। ਤੇਲ ਦੇ ਦੀਵਿਆਂ ਦੀ ਇਹ ਸਭ ਤੋਂ ਵੱਡੀ ਪੇਸ਼ਕਾਰੀ ਸੀ, ਜਿਨ੍ਹਾਂ ਦੇ ਕੇਂਦਰ 'ਚ ਡੇਰਾ ਮੁਖੀ ਦੀ ਫਿਲਮ ਦਾ ਨਾਮ ਲਿਖਿਆ ਗਿਆ ਸੀ। ਇਸ ਤੋਂ ਪਹਿਲਾਂ ਡੇਰਾ ਮੁਖੀ ਨੇ ਰੌਕਸਟਾਰ ਅੰਦਾਜ਼ ਦੇ ਵਿੱਚ ਐਂਟਰੀ ਕੀਤੀ।